ਹੈ ਜੀ ਸ- ਮੇਰਾ ਨਾਂ ਸਾਡੀ ਸ਼ਾਪ ਹੈ ਜਨਤਾ ਕਰੋਕਰੀ ਹਾਊਸ, ਕਰੀਮਪੁਰਾ ਬਾਜ਼ਾਰ।
ਜੀ। ਜੀ।
ਤੇ ਅਸੀਂ ਸਾਲ ਦੇ ਸਾਲ ਲਾਉਂਦੇ ਡਿਸਪਲੇ ਦੀਵਾਲੀ ਦੇ ਦਿਨਾਂ 'ਚ।
ਜੀ। ਜੀ।
ਤੇ ਅੱਜ ਵੀ ਲਾਈ ਹੈ ਤੇ ਕਾਫੀ ਕੰਪਨੀਆਂ ਦੇ ਅਸੀਂ ਡਿਸਟ੍ਰੀਬਿਊਟਰ ਹਾਂ।
ਸਰ, ਕਿਹੜੀ ਜਗ੍ਹਾ ਲੱਗੀ ਸਰ ਅੱਜ?
ਅੱਜ ਲੱਗੀ ਫਰੈਂਡਸ ਰਜੈਂਸੀ 'ਚ।
ਜੀ।
ਹਾਂਜੀ।
ਕੀ ਸਰ, ਖਾਸ ਕੀ ਲੈ ਕੇ ਆਏ ਹੋ?
ਖਾਸ ਲੈ ਕੇ ਆਏ ਜੀ ਅਸੀਂ ਮਾਲ ਵਾਈਟ ਗੋਲਡ ਦਾ, ਬੋਨ ਚਾਈਨਾ।
ਜੀ।
ਇੰਪੋਰਟਡ ਮਾਲ ਹੈ। ਉਸਲ ਓਪਲ ਵੇਅਰ ਸੈਲੋ ਦਾ ਹੈ।
ਜੀ।
ਸੈਲੋ ਦਾ ਸੈਲੋ ਦਾ ਗਲਾਸ ਵੇਅਰ ਹੈ।
ਜੀ।
ਹਾਂਜੀ ਹਾਂਜੀ ਔਰ ਯੂਟੈਂਸਲ ਹੈ, ਸਟੀਲ ਦੀ ਵੀ ਆਈਟਮਾਂ ਨੇ।
ਜੀ।
ਹਾਂਜੀ ਹਾਂਜੀ।
ਤੇ ਸਰ, ਕੀ ਮੈਂ ਕੀ ਮੈਸੇਜ ਦਿੰਦੇ ਹੋ ਜਿਹੜੇ ਤੁਹਾਡੇ ਆ ਕੇ ਇੱਥੇ ਜਿਹੜੇ ਤੁਹਾਡੇ ਵਿਜ਼ਿਟ ਕਰਦੇ ਨੇ?
ਹਾਂਜੀ।
ਉਹ ਕਿਸ ਤਰ੍ਹਾਂ ਜਿਹੜੇ ਕੁਆਲਿਟੀ ਬਾਜ਼ਾਰ ਨਾਲੋਂ ਦੇਖਿਆ ਜਾਏ, ਕੁਆਲਿਟੀ ਹਲਕੇ ਦਿੰਦੇ ਨੇ?
ਹਾਂਜੀ, ਹਾਂਜੀ। ਹਾਂਜੀ ਹਾਂਜੀ ਹਾਂਜੀ।
ਕੁਆਲਿਟੀ ਦੱਸੋ।
ਕੁਆਲਿਟੀ ਵਾਈਜ਼ ਦਿੰਦੇ ਆ, ਕੰਪਨੀ ਦਾ ਮਾਲ ਹੈ ਨਾ।
ਜੀ।
ਸੈਲੋ ਦਾ ਹੋ ਗਿਆ, ਵਾਈਟ ਗੋਲਡ ਦਾ ਹੋ ਗਿਆ, ਗਲੇਅਰ ਦਾ ਮਾਲ ਹੋ ਗਿਆ, ਉਪਲਵੇਅਰ ਹੋ ਗਿਆ, ਇਹ ਸਾਰੀਆਂ ਕੰਪਨੀਆਂ ਦੇ ਮਾਲ ਨੇ।
ਜੀ, ਜਿਹੜੇ ਤੁਹਾਡੇ ਕੋਲ ਅੱਠ ਨੌ ਬ੍ਰਾਂਡ ਤੁਸੀਂ
ਅੱਠ ਨੌ ਬ੍ਰਾਂਡ ਦੇ ਡਿਸਟ੍ਰੀਬਿਊਟਰ ਹੈ ਅਸੀਂ।
ਜੀ।
ਅੱਠ ਨੌ ਬ੍ਰਾਂਡ।
ਕੀ ਮੈਂ- ਕੀ ਮੈਸੇਜ ਕੀ ਦਿੰਦੇ ਹੋ ਜੀ ਲੁਧਿਆਣਾ ਵਾਸੀਆਂ ਨੂੰ, ਕਿਸ ਤਰ੍ਹਾਂ ਇੱਥੇ ਆਉਣ ਵਿਜ਼ਿਟ ਕਰਨ ਲਈ?
ਸਾਡੇ ਲੁਧਿਆਣਾ ਵਾਸੀਆਂ ਨੂੰ ਕਹਿੰਦੇ ਹਾਂ ਵੀ ਇੱਥੇ ਆਓ ਤੇ ਆਪਣਾ ਜਿਹੜੇ ਵੀ ਆਈਟਮ ਸਿਲੈਕਟ ਕਰੋ।
Thank you. ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਜੀ ਜਿਹੜੀ ਇੱਕ ਦਿਨ ਦੀ ਐਗਜ਼ੀਬਿਸ਼ਨ ਲੱਗੀ?
ਮੇਰਾ ਨਾਮ ਹਰਜੀਤ ਕੁਮਾਰ ਗਰੋਵਰ ਹੈ। ਐਚ ਕੇ ਗਰੋਵਰ ਸਾਡੀ ਦੁਕਾਨ ਹੈਗੀ ਘੰਟਾ ਘੰਟਾ ਇਹ ਜਿਹੜੀ ਐਗਜੀਬਿਸ਼ਨ ਲੱਗੀ ਹੈ, ਪ੍ਰਦੀਪ ਚਰਾਇਆ ਜੀ ਨੇ ਲਗਾਈ ਹੈ ਜਾਂ ਕੰਪਨੀਆਂ ਨੇ ਲਗਾਈ ਮਿਲ ਕੇ ਸਾਰਿਆਂ ਨੇ, ਤੇ ਬਹੁਤ ਅੱਛਾ ਪ੍ਰੋਡਕਟ ਹੈਗਾ ਇਹਨਾਂ ਕੋਲ।
ਜੀ।
ਸਾਰੀਆਂ ਬਹੁਤ ਚੀਜ਼ਾਂ ਬਹੁਤ ਵਿਕਦੀਆਂ ਹੈਗੀਆਂ।
ਜੀ।
ਜਿੰਨੇ ਕੰਪਨੀਆਂ ਸੇਲ ਜਾਂਦੀ ਹੈ, ਇਹ ਉਹਨੂੰ ਪ੍ਰਮੋਟ ਕਰਦੇ ਆ। ਉਹਨਾਂ ਦੀ ਰੈਪੂਟੇਸ਼ਨ ਬਹੁਤ ਵਧੀਆ ਹੈਗੀ ਹੈ ਬਾਜ਼ਾਰ ਦੇ ਵਿੱਚ। ਬਹੁਤ ਦੋਨੇ ਬੱਚੇ ਮਿਹਨਤ ਕਰਦੇ ਆ। ਜਿਹੜੇ ਦੋਨੋਂ ਬੱਚੇ ਬਹੁਤ ਐਕਟਿਵ ਹੈਗੇ ਆ।
ਕੀ ਬਾਈ ਖਾਸ
ਈਸ਼ ਚਰਾਇਆ ਈਸ਼ ਚਰਾਇਆ ਸਲੀਲ ਚਰਾਇਆ।
ਜੀ।
ਸਲੀਲ ਚਰਾਇਆ ਬਹੁਤ ਐਕਟਿਵ ਹੈਗੇ ਆ, ਹਰ ਵੇਲੇ ਫੀਲਡ 'ਚ ਰਹਿੰਦੇ ਆ।
ਜੀ।
ਬਹੁਤ ਮਿਹਨਤੀ ਹੈਗੇ ਆ, ਸਿੰਸੀਅਰ ਹੈਗੇ ਕਸਟਮਰ ਲਈ ਵੀ ਤੇ ਪ- ਆਪਣੇ ਪ੍ਰਿੰਸੀਪਲ ਸਪਲਾਇਰ ਲਈ ਵੀ। ਪੇਮੈਂਟਾਂ ਵੀ ਇਕੱਠੀਆਂ ਕਰਦੇ, ਨਾਲ ਦੀ ਨਾਲ ਭੇਜਦੇ ਆ। ਸਾਨੂੰ ਦੇਖ ਕੇ, ਇਹਨਾਂ ਦੀ ਮਿਹਨਤ ਨੂੰ ਦੇਖ ਕੇ ਆਪਣੇ ਆਪ ਤੇ ਫਖਰ ਹੁੰਦਾ, ਸਾਡੇ ਬੱਚੇ ਬਹੁਤ ਮਿਹਨਤੀ ਹੈਗੇ ਆ। ਅਸੀਂ ਕੰਪਨੀਆਂ ਦਾ ਵੀ ਭਲਾ ਚਾਹੁੰਦੇ ਆ, ਇਹਨਾਂ ਦਾ ਵੀ ਭਲਾ ਚਾਹੁੰਦੇ ਆ, ਹਰ ਵੇਲੇ ਤੰਦਰੁਸਤ ਰਹਿਣ ਜਿਹੜਾ ਫੀਲਡ 'ਚ ਕੰਮ ਕਰਦੇ ਹੈਗੇ ਆ।
ਜੀ।
ਤੇ
ਇੱਕ ਦਿਨ ਦੀ ਐਗਜ਼ੀਬਿਸ਼ਨ ਲੱਗੀ, ਕੀ ਮੈਸੇਜ ਦੋਗੇ, ਕਿਸ ਤਰ੍ਹਾਂ ਆ ਕੇ ਤੇ ਵਿਜ਼ਿਟ ਕਰਨ?
ਇੱਥੇ ਇਹਨਾਂ ਦੇ ਉੱਤੇ ਪ੍ਰਭੂ ਦੀ ਕਿਰਪਾ ਹੈ ਜੀ। ਜਿਹੜੀਆਂ ਕੰਪਨੀਆਂ ਦੇ ਲਾ- ਬਣਾ ਰਹੀਆਂ, ਉਹਨਾਂ ਦੀ ਪ੍ਰਭੂ ਦੀ ਕਿਰਪਾ ਹੈਗੀ। ਸਾਨੂੰ ਅਸੀਂ ਉਮੀਦ ਕਰਦੇ ਜੋ ਆਰਡਰ ਬੁੱਕ ਕਰਨਾ ਚਾਹੁੰਦੇ ਆ, ਸੌ ਪਰਸੈਂਟ ਹੋਵੇ। ਉਹਦੇ ਕਾਫੀ ਕੁਝ ਕਰ ਵੀ ਚੁੱਕੇ ਆ।
ਜੀ।
ਕਾਫੀ ਬੁਕਿੰਗ ਹੋ ਚੁੱਕੀ ਹੈ, ਅੱਗੋਂ ਵੀ ਇਹਨਾਂ ਦੀ ਬੁਕਿੰਗ ਹੋਏਗੀ ਔਰ ਬੱਚੇ ਬਹੁਤ ਮਿਹਨਤੀ ਹੈ, ਬਹੁਤ ਪ੍ਰਯਤਨਸ਼ੀਲ ਹੈਗੇ ਆ। ਪਰਮਾਤਮਾ ਇਹਨਾਂ ਨੂੰ ਹਰ ਵੇਲੇ ਤੰਦਰੁਸਤ ਰੱਖੇ, ਕੰਪਨੀਆਂ ਦੇ ਵੀ, ਸਮਾਜ ਦੀ ਵੀ, ਪਰਿਵਾਰ ਦੀ ਸੇਵਾ ਕਰਦੇ ਰਹਿਣ।
ਠੀਕ ਹੈ।